ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ ਤੇ ਵੀਡੀਓ 'ਚ ਗੱਲਬਾਤ ਕਰਾਂਗੇ ਆਪਾਂ ਜਿਹੜੇ ਬਾਸਮਤੀ ਦੇ ਕੀ ਰੇਟ ਰਹਿਣਗੇ ਆਉਣ ਵਾਲੇ, ਮਤਲਬ ਮੂਹਰੇ ਸੀਜ਼ਨ 'ਚ ਰੇਟ ਵਧਣਗੇ ਜਾਂ ਘਟਣਗੇ, ਇਸ ਸੰਬੰਧੀ ਆਪਾਂ ਇਸ ਵੀਡੀਓ 'ਚ ਗੱਲਬਾਤ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਤਾਂ ਕਿ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਵੀਰੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਇਸ ਵਾਰ ਜਿਹੜੇ ਬਾਸਮਤੀ ਦੇ ਰੇਟ ਨੇ ਜਿਹੜੇ ਉਹ ਉੱਤੇ ਰਹਿਣ ਦੇ ਅਸਾਰ ਨੇ ਤੇ ਆਪਾਂ ਵੀਡੀਓ ਦੇ ਵਿੱਚ ਜਿਹੜੀ ਆ ਖਬਰ ਵੀ ਚਲਾ ਰਹੇ ਹਾਂ, ਜਿਹੜੇ ਬਾਸਮਤੀ ਦੇ ਨਿਰਯਾਤ ਦੇ ਵਿੱਚ ਜ਼ਬਰਦਸਤ ਉਛਾਲ ਆਇਆ, ਜਿਹੜੇ ਇਹ ਸੰਕੇਤ ਦਿੱਤੇ ਨੇ ਵੀ ਅੱਗੇ ਵੀ ਜਿਹੜੇ ਰੇਟ ਮਤਲਬ ਚੜ੍ਹਨਗੇ ਪੂਰੇ ਬਾਸਮਤੀ ਦੇ। ਤੇ ਇਸ ਵਾਰ ਇੱਕ ਦੋ ਕਾਰਨ ਹੋਰ ਵੀ ਨੇ, ਜਿਹੜੇ ਬਾਸਮਤੀ ਦੀ ਜਿਹੜੀ ਕਾਸ਼ਤ ਆ ਉਹ ਘਟੀ ਹੈਗੀ, ਰਕਬਾ ਬਹੁਤ ਘੱਟ ਗਿਆ ਬਾਸਮਤੀ ਦਾ। 1509, 1401, ਜਿਹੜੇ ਇਹ ਬਾਸਮਤੀ ਨੇ 1121, ਇਹਨਾਂ ਦੇ ਜਿਹੜਾ ਰਕਬਾ ਬਹੁਤ ਘੱਟ ਗਿਆ ਅੱਗੇ ਨਾਲੋਂ। ਇਸ ਵਾਰ ਜਿਹੜੀ ਪੂਸਾ 44 ਦੀ ਜਿਹੜੀ ਜ਼ਿਆਦਾ ਕਾਸ਼ਤ ਹੋਈ ਆ, ਜਿਹੜੇ ਕਾਰਨ ਨੇ ਇਸ ਕਰਕੇ ਜਿਹੜੇ ਇਹ ਬਾਸਮਤੀ ਦੇ ਰੇਟ ਨੇ ਇਹ ਉੱਤੇ ਰਹਿਣ ਦੇ ਅਸਾਰ ਨੇ ਜ਼ਿਆਦਾਤਰ। ਪਿਛਲੀ ਵਾਰ ਜਿਹੜੇ ਓਨੇ ਰੇਟ ਦੇਖਣ ਨੂੰ ਨਹੀਂ ਮਿਲੇ ਸੀ ਤੇ ਪਰ ਇਸ ਵਾਰ ਜਿਹੜੇ ਰੇਟ ਚੜ੍ਹਨਗੇ ਜ਼ਰੂਰ। ਸੋ ਕਿਸਾਨ ਵੀਰੋ, ਜੇਕਰ ਹਾਲਾਤ ਸਹੀ ਰਹੇ ਤਾਂ ਬਾਸਮਤੀ ਦਾ ਰੇਟ ਇਸ ਵਾਰ ਬਹੁਤ ਜ਼ਿਆਦਾ ਆਊਗਾ। ਸੋ ਕਿਸਾਨ ਵੀਰੋ, ਇਸ ਤਰ੍ਹਾਂ ਦੇ ਆਪਾਂ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਆਪਣੇ ਚੈਨਲ 'ਤੇ ਬਣੇ ਰਹਿਣ ਲਈ ਧੰਨਵਾਦ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਲੈ ਕੇ। ਧੰਨਵਾਦ।